ਸੰਗਰੂਰ ਜ਼ਿਲ੍ਹੇ ਦਾ ਬੜਾ ਮਸ਼ਹੂਰ ਪਿੰਡ ਆ ਦੋਸਤੋ ਤੂਰ ਬਣਜਾਰਾ। ਇਸ ਪਿੰਡ ਬਾਰੇ ਖਾਸ ਗੱਲਬਾਤ ਇਹ ਆ ਵੀ ਸੰਗਰੂਰ ਜ਼ਿਲ੍ਹੇ ਦੇ ਜਿੰਨੇ ਪਿੰਡ ਨੇ, ਸਾਰੇ ਪਿੰਡਾਂ ਨਾਲੋਂ ਜ਼ਿਆਦਾ ਘੋੜੀਆਂ ਇਸ ਪਿੰਡ ਦੇ ਵਿੱਚ ਰੱਖੀਆਂ ਹੋਈਆਂ ਨੇ। ਹਰਗੋਬਿੰਦ ਸਟੱਡ ਫਾਰਮ ਦੇ ਬਹੁਤ ਟੌਪ ਦੇ ਜਾਨਵਰ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ। ਬਹੁਤ ਸੋਹਣਾ ਫਾਰਮ ਬਣਾਇਆ ਬਾਈ ਵਰਗਿਆਂ ਨੇ। ਬਾਪੂ ਨਿਰਭੈ ਸਿੰਘ ਜੀ ਦੇ ਪੁੱਤਰ ਨੇ harpreet sarpanch, ਬਾਈ ਗੁਰਪ੍ਰੀਤ ਤੇ ਬਾਈ ਦਲਜੀਤ। ਤਿੰਨੇ ਭਰਾਵਾਂ ਦੀ ਕੀਤੀ ਹੋਈ ਪਿਛਲੇ 4 ਸਾਲਾਂ ਤੋਂ ਜਿਹੜੀ ਮਿਹਨਤ ਆ ਲਗਾਤਾਰ, ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇਊਗੀ। ਹੋਮ ਬਰੀਡ ਬੱਚੇ ਤਿਆਰ ਕੀਤੇ ਆ ਇਹਨਾਂ ਨੇ। ਦੋ marwari ਵਛੇਰੇ ਤੇ ਇੱਕ nukra ਵਛੇਰਾ ਦਿਖਾਉਣ ਲੱਗੇ ਆ। ਤਿੰਨਾਂ ਦੀ ਸਟੱਡ ਸਰਵਿਸ ਓਪਨ ਕੀਤੀ ਆ ਵੀਰ ਵਰਗਿਆਂ ਨੇ। ਪਹਿਲਾ ਵਛੇਰਾ ਜਿਹੜਾ ਤੁਹਾਨੂੰ ਆ ਦਿਖਾਉਣਾ ਪ੍ਰਸ਼ਾਂਤ, ਇਹ ਕਾਲੇ ਕਾਂਟੇ ਦਾ ਬੱਚਾ ਦੋਸਤੋ, ਹੋਮ ਬਰੀਡ ਵਛੇਰਾ। ਇਹ 31 ਮਹੀਨੇ ਉਮਰ ਦੇ ਵਿੱਚ 65 ਪਲੱਸ ਹਾਈਟ ਕਰ ਗਿਆ। ਇਹ ਕਾਲੇ ਕਾਂਟੇ ਦਾ ਮੇਰਾ ਖਿਆਲ ਆ ਵੀ ਸਭ ਤੋਂ ਵੱਡਾ ਵਛੇਰਾ ਬਣ ਕੇ ਤਿਆਰ ਹੋਊਗਾ। ਉਮਰ ਦੇ ਹਿਸਾਬ ਨਾਲ ਇਹਨੇ ਕੱਦ ਕਾਠ ਹੋਰ ਵੀ ਕਰ ਜਾਣਾ। ਮਾਂ ਇਹਦੀ ਚੇਤਨ ਘੋੜੇ ਦੀ ਆ, 64 ਇੰਚ ਹਾਈਟ ਦੀ ਘੋੜੀ ਆ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਹੀ। ਮਾਰਕਿੰਗ ਦੇਖੋ ਕਿੰਨੀ ਸੋਹਣੀ ਆ ਇਹਦੀ, ਕੁੰਡੀ ਵਾਲਾ ਛੋਟਾ ਸ਼ਾਨਦਾਰ ਕੰਨ, ਮਜ਼ਬੂਤੀ ਬੜੀ ਆ, ਤਿੰਨ ਪੈਰ ਇਹਦੇ ਚਿੱਟੇ ਆ। ਸੋ ਇੱਕ ਤਾਂ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਦੂਜਾ ਵਛੇਰਾ ਜਿਹੜਾ ਆਹਾ ਦੋਸਤੋ, ਇਹ ਲਾਲ ਰਤਨ ਦਾ ਤਿਆਰ ਹੋਇਆਗਾ ਵੀਰ ਵਰਗਿਆਂ ਦੇ ਕੋਲੇ। ਇਹਦੀ ਉਮਰ ਆ ਜਿਹੜੀ ਦੋ ਦੰਦ ਹੋਈ ਆ, ਤਕਰੀਬਨ 38 ਕੁ ਮਹੀਨਿਆਂ ਦਾ ਇਹ। ਇਹ ਕੱਦ 64 ਪਲੱਸ ਕਰ ਗਿਆ। ਇਹਦੀ ਮਾਂ ਜਿਹੜੀ ਉਹ ਰਤਨਾਕਰ ਲਾਈਨ ਦੀ 63 ਇੰਚ ਦੀ ਘੋੜੀ ਆ ਦੋਸਤੋ। ਸੋ ਇਹ ਬੱਚਾ ਵੀ ਹੋਮ ਬਰੀਡ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਤੇ ਜਿਹੜੇ ਦੋਨੇ ਤਿੰਨੇ ਵਛੇਰੇ ਆਪਾਂ ਤੁਹਾਨੂੰ ਦਿਖਾਵਾਂਗੇ ਨਾ ਵੀਡੀਓ ਦੇ ਵਿੱਚ, ਇਹਨਾਂ ਨੂੰ ਬਾਈ ਵਰਗਿਆਂ ਨੇ ਤਿੰਨ ਚਾਰ ਸ਼ੋਆਂ ਦੇ ਵਿੱਚ ਵੀ ਲਾਇਆ, ਚੰਗੀਆਂ ਪੋਜੀਸ਼ਨਾਂ ਲੈ ਕੇ ਮੁੜੇ ਆ ਵਛੇਰੇ। ਇਹ ਸ਼ੋਅ ਵਿਨਰ ਬੱਚੇ ਆ ਇਹ। ਸੋ ਬਾਈ ਵਰਗਿਆਂ ਦਾ ਪਿਆਰ ਬੜਾ ਗਾ ਇਹਨਾਂ ਦੇ ਨਾਲ, ਕਿਉਂਕਿ ਫਾਰਮ ਦੇ ਉੱਤੇ ਤਿਆਰ ਕੀਤੇ ਆ, ਹੋਮ ਬਰੀਡ ਬੱਚੇ ਆ। ਸਟੱਡ ਸਰਵਿਸ ਬਾਰੇ ਜਿਹੜੀਆਂ ਖੁੱਲ੍ਹੀਆਂ ਗੱਲਾਂ ਬਾਤਾਂ ਨੇ ਆਪਾਂ ਅਗਲੇ ਪਾਰਟ ਦੇ ਵਿੱਚ ਪਾਵਾਂਗੇ ਇੰਟਰਵਿਊ ਵਾਲੇ ਦੇ ਵਿੱਚ। ਇਸ ਪਾਰਟ ਦੇ ਵਿੱਚ ਮੋਟੀ ਜਿਹੀ ਨਿਗਾਹ ਮਰਵਾਉਣੀ ਆ ਤੁਹਾਡੀ। ਸੋ ਇਹਦੀ ਮਾਰਕਿੰਗ ਵੀ ਬੜੀ ਪਿਆਰੀ ਆ, ਪੰਜ ਕਲਿਆਣਾ ਵਛੇਰਾ ਤੇ ਬਾਈ ਵਰਗਿਆਂ ਨੇ ਮੋਹ ਪਿਆਰ ਦੇ ਨਾਲ ਇਹਨੂੰ ਆਪ ਹੀ ਤੋਰਿਆਗਾ। ਰਾਈਡਿੰਗ ਕੁਛ ਕੁ ਦਿਨਾਂ ਤੋਂ ਸਟਾਰਟ ਕੀਤੀ ਆ, ਬਹੁਤ ਸੋਹਣਾ ਤੁਰਿਆ ਦੋਸਤੋ ਇਹ ਬੱਚਾ। ਸੋ ਇਹ ਵੀ ਲਾਲ ਰਤਨ ਦੇ ਟੌਪ ਦੇ ਬੱਚਿਆਂ ਦੇ ਵਿੱਚੋਂ ਇੱਕ ਆ, ਤੁਸੀਂ ਦੇਖ ਸਕਦੇ ਹੋ ਮਾਰਕਾ ਇਹਦਾ ਬਹੁਤ ਪਿਆਰਾ, ਇਹ ਵੀ ਸ਼ੋਅ ਚੰਗੇ ਜਿੱਤਿਆ। ਸੋ ਜਿਹੜਾ ਆਹ nukra ਵਛੇਰਾ ਦਿਖਾਉਣ ਲੱਗੇ ਆ, ਇਹ ਬਾਈ ਵਰਗਿਆਂ ਨੇ ਕੁਛ ਕੁ ਟਾਈਮ ਪਹਿਲਾਂ ਲਿਆ ਸੀਗਾ। ਇਹ ਹੈਗਾ ਮਿੱਤਰੋ ਲੱਕੜ ਵਾਲੇ ਬੜੇ ਫੇਮਸ ਘੋੜੇ ਪ੍ਰਤਾਪ ਦਾ ਬੱਚਾ, ਜਿਹੜਾ ਘੋੜਾ ਐਕਸਪਾਇਰ ਹੋ ਗਿਆ ਸੀ, ਬਾਈ ਅੰਗਰੇਜ਼ ਦੇ ਕੋਲੇ ਸੀ। ਉਸ ਘੋੜੇ ਦਾ ਇਹ ਕਹਿ ਸਕਦੇ ਆ ਵੀ ਆਪਾਂ ਜਿਹੜੇ ਪੂਰੇ ਟੌਪ ਦੇ ਦੋ ਤਿੰਨ ਬੱਚੇ ਆ, ਉਹਨਾਂ ਦੇ ਵਿੱਚੋਂ ਇੱਕ ਆ ਇਹ। ਤੇ ਇਹਦਾ ਨਾਮ ਰੱਖਿਆ ਬਾਈ ਵਰਗਿਆਂ ਨੇ ਪ੍ਰਤਾਪ ਰੂਪ।
ਸੋ ਜਿਹੜਾ ਪਿੱਛੇ ਆਪਾਂ ਤੁਹਾਨੂੰ ਵਛੇਰਾ ਦਿਖਾਇਆ ਸੀ ਲਾਲ ਰਤਨ ਵਾਲਾ, ਉਹਦਾ ਨਾਮ ਪ੍ਰੇਮ ਰਤਨ ਰੱਖਿਆ। ਐਸ ਨੁਕਰੇ ਵਛੇਰੇ ਦਾ ਨਾਂ ਰੱਖਿਆ ਪ੍ਰਤਾਪ ਰੂਪ। ਇਹ ਵੀ ਇੱਕ ਦੋ ਸ਼ੋਆਂ ਦੇ ਵਿੱਚ ਚੈਂਪੀਅਨ ਬਣਿਆ ਮਿੱਤਰੋ। ਇਹਦੀ ਜਿਹੜੀ ਉਮਰ ਆ 32 ਕੁ ਮਹੀਨੇ ਆ। ਇਹ ਕੱਦ 66 ਪਲੱਸ ਕਰ ਗਿਆ। ਇਹਦੀ ਮਾਂ ਵੀ 64 ਇੰਚ ਹਾਈਟ ਦੀ ਘੋੜੀ ਆ, ਸੂਰੇ ਵਾਲਾ ਲਾਈਨ ਦੀ। ਜਦੋਂ ਇਹ ਛੋਟਾ ਹੁੰਦਾ ਪਹਿਲੀ ਵਾਰ ਮਾਘੀ ਮੇਲੇ ਤੇ ਗਿਆ ਸੀ ਨਾ, ਉਦੋਂ ਲੋਕਾਂ ਨੇ ਇਹਨੂੰ ਬਹੁਤ ਪਸੰਦ ਕੀਤਾ ਸੀ। ਪਿਛਲੇ ਓਨਰ ਦੇ ਕੋਲੇ ਸੀ ਉਦੋਂ ਇਹ, ਤੇ ਉਹਨਾਂ ਨੇ ਜਦੋਂ ਮਾਘੀ ਤੇ ਇਹਦਾ ਗੇੜਾ ਦਵਾਇਆ ਸੀ ਤਾਂ ਲੋਕ ਇਹਨੂੰ ਖੜ੍ਹ ਖੜ੍ਹ ਦੇਖਦੇ ਸੀ। ਇਹ ਵੀ ਟੌਪ ਦਾ ਸਟੈਲੀਅਨ ਬਣ ਕੇ ਤਿਆਰ ਹੋ ਰਿਹਾ ਗਾ। ਸੋ ਤਿੰਨਾਂ ਵਛੇਰਿਆਂ ਦੀ ਜਿਹੜੀ ਆ ਸਟੱਡ ਸਰਵਿਸ ਬਾਈ ਵਰਗਿਆਂ ਨੇ ਓਪਨ ਕੀਤੀ ਆ। ਇਸ ਤੋਂ ਇਲਾਵਾ ਫਾਰਮ ਦੇ ਉੱਤੇ ਜਿਹੜੀ ਕਲੈਕਸ਼ਨ ਘੋੜੀਆਂ ਦੀ ਆ, ਉਹ ਵੀ ਤੁਹਾਨੂੰ ਝਾਤ ਮਰਵਾਉਣੇ ਆ। ਬਹੁਤ ਟੌਪ ਦੀਆਂ ਘੋੜੀਆਂ ਨੇ। ਸੋ ਆਹ ਤੁਹਾਨੂੰ ਇੱਕ ਸ਼ਾਟ ਜਿਹਾ ਦਿਖਾ ਰਹੇ ਆ, ਜਿਹੜਾ ਇਹ ਹਰਿਆਣੇ ਦੇ ਵਿੱਚੋਂ ਚੈਂਪੀਅਨ ਬਣਿਆ ਸੀਗਾ। ਸੋ ਦੋਸਤੋ, ਆ ਮੱਝੂ ਕੇ ਬਲੱਡ ਲਾਈਨ ਦੀ ਘੋੜੀ ਆ ਦੋਸਤੋ ਇਹਨਾਂ ਦੇ ਕੋਲੇ। ਬਹੁਤ ਜ਼ਿਆਦਾ ਵੱਡੇ ਕੱਦ ਕਾਠ ਤੇ ਖੁੱਲ੍ਹੀ ਬਾਡੀ ਦੀ ਘੋੜੀ ਆ। ਇਹ ਘੋੜੀ ਹੈਗੀ ਆ ਜੀ ਆਪ ਮਾਰਕ ਘੋੜੇ ਦੀ ਬੱਚੀ, 64 ਪਲੱਸ ਹਾਈਟ ਦੀ ਆ ਤੇ ਆ ਇਹਦੀ ਵਛੇਰੀ ਆ ਦੋਸਤੋ। ਇਹ ਪਟਵਾਰੀ ਦੀ ਆ, ਉਸੇ ਨੀਲੀ ਘੋੜੀ ਦੀ ਬੱਚੀ ਆ ਦੋਸਤੋ। ਤੇ ਇਹਦੀ ਜਿਹੜੀ ਨਾਨੀ ਆ, ਉਹ ਹੈਗੀ ਆ ਐਡਮ ਦੀ, ਜਾਣੀ ਕਿ ਉਹ ਪਿਛਲੀ ਨੀਲੀ ਘੋੜੀ ਦੀ ਜਿਹੜੀ ਮਾਂ ਗੀ ਨਾ, ਉਹ ਐਡਮ ਦੀ ਆ, ਇਹਦੀ ਨਾਨੀ ਹੋ ਗਈ ਦੋਸਤੋ। ਆਪ ਇਹ ਪਟਵਾਰੀ ਦੀ ਆ। ਸੋ ਜਿਹੜੀ ਆ ਬੱਚੀ ਆ, ਇਸ ਵਛੇਰੀ ਦੀ ਜਿਹੜੀ ਉਮਰ ਆ ਗਈ 12 ਮਹੀਨੇ ਹੋਈ ਆ, 1 ਸਾਲ ਦੀ ਹੋਈ ਆ ਬੱਚੀ। ਇਹ 60 ਪਲੱਸ ਹਾਈਟ ਕਰ ਗਈ। ਇਹ ਕਾਂਟੇ ਦੀ ਆ। ਜਿਹੜਾ ਪਹਿਲਾ ਵਛੇਰਾ ਆਪਾਂ ਤੁਹਾਨੂੰ ਦਿਖਾਇਆ ਪ੍ਰਸ਼ਾਂਤ, ਉਹਦੀ ਇਹ ਰੀਅਲ ਸਿਸਟਰ ਆ ਮਾਂ ਬਾਪ ਵਾਲੇ ਪਾਸਿਓਂ। ਮਾਂ ਵੀ ਦੋਨਾਂ ਦੀ ਇੱਕ ਆ ਤੇ ਬਾਪ ਵੀ ਇੱਕੋ ਆ। ਉਹ ਪਟਵਾਰੀ ਵਾਲੀ ਵਛੇਰੀ ਜਿਹੜੀ ਤੁਸੀਂ ਪਿੱਛੇ ਦੇਖਦੇ ਹੋ ਨਾ, ਉਹ ਵੀ ਚੰਗੀ ਬਿੱਡ ਬਾਡੀ ਦੀ ਘੋੜੀ ਬਣ ਕੇ ਤਿਆਰ ਹੋਊਗੀ। ਹਾਲੇ ਉਹਦੀ ਜਿਹੜੀ ਉਮਰ ਆ ਪਟਵਾਰੀ ਵਾਲੀ ਵਛੇਰੀ ਦੀ 22 ਮਹੀਨੇ ਹੋਈ ਆ ਤੇ 63 ਪਲੱਸ ਕਰ ਗਈ, ਕਿਉਂਕਿ ਮਾਂ ਦੀ ਹਾਈਟ ਵੀ ਜਿਹੜੀ ਆਪਾਂ ਘੋੜੀ ਪਿੱਛੇ ਦਿਖਾਈ ਆ ਤੁਹਾਨੂੰ 64 ਪਲੱਸ ਆ। ਕਹਿੰਦੀ ਕਹਾਉਂਦੀ ਘੋੜੀ ਆ। ਤੇ ਹੁਣ ਇਸ ਵਕਤ ਉਹਦੇ ਮਗਰ ਦੁੱਲੇ ਦਾ ਵਛੇਰਾ ਗਾ। ਤੇ ਇੱਕ ਆ ਬਹੁਤ ਵੱਡੀ ਵਛੇਰੀ ਆ ਇਹਨਾਂ ਦੇ ਕੋਲੇ 66 ਇੰਚ ਹਾਈਟ ਦੀ। ਇਹ ਦੋਸਤੋ ਆਪ ਹੈਗੀ ਹੈਗੀ ਵਿਕਾਸ ਦੀ। ਇਹ ਵੀ ਚੇਤਨ ਵਾਲੀ ਘੋੜੀ ਦੀ ਹੋਈ ਆ, ਇਹ ਵੀ ਭੈਣ ਆ। ਇਹ ਪ੍ਰਸ਼ਾਂਤ ਤੇ ਜਿਹੜੀ ਉਹ ਤੁਹਾਨੂੰ ਆਪਾਂ ਦਿਖਾਈ ਆ ਕਾਲੀ ਵਛੇਰੀ ਕਾਂਟੇ ਵਾਲੀ, ਇਹ ਮਾਂ ਵਾਲੇ ਪਾਸਿਓਂ ਉਹਨਾਂ ਦੀ ਭੈਣ ਆ, ਕਿਉਂਕਿ ਤਿੰਨਾਂ ਦੀਆਂ ਮਾਵਾਂ ਇੱਕੋ ਆ। ਸੋ ਬਾਕੀ ਦੀਆਂ ਜਿਹੜੀਆਂ ਗੱਲਾਂ ਬਾਤ ਨੇ ਆਪਾਂ ਅਗਲੇ ਇੰਟਰਵਿਊ ਵਾਲੇ ਪਾਰਟ ਦੇ ਵਿੱਚ ਕਰਾਂਗੇ ਸਟੱਡ ਸਰਵਿਸ ਦੀ ਫੀਸ ਦੇ ਬਾਰੇ। ਇਸ ਵੀਡੀਓ ਦਾ ਆਨੰਦ ਲਓ ਓਨਾ ਤੱਕ ਤੁਸੀਂ।